ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲੈਂਦੇ ਹੋ ਨਾ, ਮੈਂ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਜਿਹੜੇ ਪੰਜਾਬੀ 'ਚ ਲਿਖੇ ਹੋਏ ਅੱਖਰ ਨੇ, ਨੰਨੇ ਨੂੰ ਕੰਨਾ, ਨੰਨਾ ਤੇ ਕੱਕਾ, ਨਾਨਕ ਸ਼ਬਦ ਦੇ ਅਰਥ ਹੀ ਦੱਸ ਕੇ ਜਾਊਂਗਾ। ਗੁਰੂ ਨਾਨਕ ਸਾਹਿਬ ਦੇ ਨਾਮ ਦੇ ਵਿੱਚ ਹੀ ਕਿੱਡਾ ਕੁਝ ਛਿਪਿਆ ਹੋਇਆ ਹੈ, ਕਿੰਨੀ ਫਿਲਾਸਫੀ ਛਿਪੀ ਹੋਈ ਹੈ। ਇਹਨਾਂ ਤਿੰਨ ਅੱਖਰਾਂ ਦੇ ਵਿੱਚ ਬਹੁਤ ਵੱਡਾ ਗਿਆਨ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮਕਰਨ ਹੋਇਆ ਸੀ ਨਾ, ਜਨਮ ਦੇ ਵੇਲੇ, ਤਾਂ ਉਸ ਵੇਲੇ ਪੰਡਤ ਹਰਦਿਆਲ ਵੀ ਹੈਰਾਨ ਸੀ, ਲਿਖਣ ਸੁਣਨ ਵਾਲੇ ਵੀ ਹੈਰਾਨ ਸੀ ਵੀ ਇਹ ਨਾਨਕ ਸ਼ਬਦ ਕੈਸਾ ਹੈ। ਨਾ ਤੇ ਹਿੰਦੂਆਂ ਵਿੱਚ ਕਦੇ ਪਹਿਲਾਂ ਲਿਖਿਆ, ਸੁਣਿਆ, ਪੜ੍ਹਿਆ, ਨਾ ਕਦੇ ਮੁਸਲਮਾਨਾਂ ਦੇ ਵਿੱਚ। ਪਰ ਇਹ ਵੱਖਰਾ ਜਿਹਾ ਨਾਮ ਕਿਉਂ ਹੈ? ਭਾਈ ਨੰਦ ਲਾਲ ਸਾਹਿਬ ਫਾਰਸੀ ਦੇ ਵਿਦਵਾਨ ਨੇ, ਉਹਨਾਂ ਬੜਾ ਸੋਹਣਾ ਜ਼ਿਕਰ ਕੀਤਾ ਹੈ। ਕਹਿੰਦੇ ਨਾਨਕ ਸ਼ਬਦ ਦੇ ਅਰਥ ਬੜੇ ਗਹਿਰੇ ਨੇ। ਕਹਿੰਦੇ ਹਰ ਦੋ ਨੂਨ ਨਾਮ ਪਾਕਸ਼ ਨੇਮੋ ਨਸੀਰ, ਅਲਫ ਮਾਇਨਾ ਕਾਫ ਆਖਰੀ ਕਬੀਰ। ਚਾਰ ਉਹਨਾਂ ਇਹ ਬੜੇ ਪਿਆਰੇ ਅੱਖਰ ਵਰਤੇ ਨੇ। ਕਹਿੰਦੇ ਨੇ ਤਿੰਨ ਹੀ ਅੱਖਰ ਵਰਤੇ ਨੇ ਗੁਰੂ ਸਾਹਿਬ ਮਹਾਰਾਜ ਦੇ ਨਾਮ ਦੇ ਵਿੱਚ, ਤੇ ਤਿੰਨਾਂ ਵਿੱਚ ਪੂਰਾ ਬ੍ਰਹਿਮੰਡ ਹੀ ਸਮਾ ਗਿਆ ਹੈ। ਬੜੇ ਪਿਆਰੇ ਨੇ। ਥੋੜ੍ਹਾ ਜ਼ਿਕਰ ਮੈਂ ਬਚਪਨ ਦਾ ਮਹਾਰਾਜ ਸਾਹਿਬ ਦੇ ਦਾ ਆਗਮਨ ਦਾ ਕਰ ਦਿਆਂ। ਜਿਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਆਗਮਨ ਹੋਣਾ ਸੀ ਨਾ, ਪ੍ਰਕਾਸ਼ ਹੋਣਾ ਸੀ, ਮਹਿਤਾ ਕਾਲੂ ਸਾਹਿਬ ਨੇ ਸੁਨੇਹਾ ਭੇਜਿਆ ਏ ਦਾਈ ਦੌਲਤਾਂ ਦੇ ਘਰ। ਦਾਈ ਦੌਲਤਾਂ ਉਸ ਵੇਲੇ ਘਰ ਵਿੱਚ ਆਈ ਹੈ ਤੇ ਉਹਦੇ ਕੋਲ ਇੱਕ ਚਾਦਰ ਹੈ। ਚਾਦਰ ਨੂੰ ਬਰਾਂਡੇ ਦੇ ਥੰਮਲੇ ਦੇ ਲਾਗੇ ਰੱਖ ਕੇ ਮਹਿਤਾ ਕਾਲੂ ਨੂੰ ਇੱਕ ਗੱਲ ਕਹਿੰਦੇ ਆ, ਕਹਿੰਦੇ ਵੀ ਜੇ ਤੇਰੇ ਘਰ ਪੁੱਤ ਪੈਦਾ ਹੋਇਆ ਨਾ, ਪਹਿਲਾਂ ਤੇਰੀ ਧੀ ਆ, ਜੇ ਤੇਰੇ ਘਰ ਹੁਣ ਪੁੱਤ ਹੋਇਆ ਨਾ, ਆਹ ਜਿਹੜੀ ਮੈਂ ਘਰੋਂ ਚਾਦਰ ਲਿਆਈ ਆ ਨਾ, ਇਸ ਚਾਦਰ ਵਿੱਚ ਮੈਂ ਆਪਣੇ ਵੱਲੋਂ ਮੂੰਹ ਮੰਗੀ ਘਰ ਦੇ ਵਰਤਣ ਵਾਲੀ ਰਸਤ ਲੈ ਕੇ ਜਾਣੀ, ਗੁੜ ਲੈ ਕੇ ਜਾਊਂ, ਚੌਲ ਲੈ ਕੇ ਜਾਊਂ, ਜੋ ਮੇਰੇ ਪਸੰਦ ਦੀ ਚੀਜ਼ ਹੋਊ ਵਰਤਣ ਵਾਲੀ, ਆਟਾ ਆਦਿਕ ਹੋਰ ਕੁਝ, ਉਹ ਮੈਂ ਇਹਦੇ ਚ ਪਾ ਕੇ ਲੈ ਕੇ ਜਾਣਾ। ਤੇ ਮਹਿਤਾ ਕਾਲੂ ਕਹਿੰਦੇ ਵੀ ਜੇ ਤੂੰ ਇਸ ਤਰ੍ਹਾਂ ਕਹਿਨੀ ਤਾਂ ਮੈਂ ਤੇਰੀ ਮਨ ਦੀ ਇੱਛਾ ਪੂਰੀ ਕਰਕੇ ਤੈਨੂੰ ਤੋਰਾਂਗਾ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਪਹਿਲਾ ਦੀਦਾਰ ਕਰਨ ਵਾਲੀ ਔਰਤ ਬੀਬੀ ਦੌਲਤਾਂ ਹੈ, ਦਾਈ ਦੌਲਤਾਂ, ਜਿਹਨੇ ਦੀਦਾਰ ਕੀਤਾ ਆ, ਉਹਦੇ ਬਾਰੇ ਕਵੀ ਸੰਤੋਖ ਸਿੰਘ ਸਾਹਿਬ ਬੜਾ ਸੋਹਣਾ ਜ਼ਿਕਰ ਕਰਦੇ, ਕਹਿੰਦੇ ਬਿਲਕੁਲ ਸ਼ਾਂਤ, ਕੋਈ ਕਹੇਗਾ ਕਿ ਕਿੱਦਾਂ ਹੋ ਸਕਦਾ ਹੈ, ਕਿਹੜਾ ਗੁਰੂ ਨਾਨਕ ਸਾਹਿਬ ਨੇ ਉਹਨੂੰ ਕੋਈ ਉਪਦੇਸ਼ ਦਿੱਤਾ ਹੈ। ਅਸੀਂ ਭਾਵੇਂ ਇਹ ਗੱਲ ਮੰਨਦੇ ਹਾਂ ਵੀ ਗੁਰੂ ਨਾਨਕ ਦੇ ਉਪਦੇਸ਼ ਨੇ, ਬਾਣੀ ਨੇ ਬੜਿਆਂ ਦਾ ਜੀਵਨ ਬਦਲਿਆ, ਪਰ ਗੁਰੂ ਨਾਨਕ ਦੇ ਦਰਸ਼ਨ ਨੇ ਵੀ ਕਈਆਂ ਦਾ ਜੀਵਨ ਬਦਲਿਆ। ਜਿਨ੍ਹਾਂ ਨੇ ਦਰਸ਼ਨ ਵੀ ਕੀਤਾ ਨਾ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਦਾ, ਕਹਿੰਦੇ ਜੀਵਨ ਉਹਦਾ ਵੀ ਬਦਲਿਆ। ਇੱਥੋਂ ਤੱਕ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਗੁਰੂ ਨੂੰ ਟੱਚ ਵੀ ਕਰ ਗਿਆ, ਸਪਰਸ਼ ਵੀ ਕਰ ਗਿਆ, ਉਹ ਵੀ ਬਦਲ ਗਿਆ। ਇੱਕ ਬਾਣੀ 'ਚ ਸ਼ਬਦ ਆਇਆ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ, ਜੇ ਕਾਟੀ ਸਿਲਕ ਦਿਆਲ ਪ੍ਰਭ ਸੇ ਜਨ ਲੱਗੇ ਭਗਤੇ, ਹਰ ਗੁਰ ਨਾਨਕ ਜਿਨ ਪਰਸਿਆ। ਪਰਸਿਆ ਮੈਨੇ ਸਪਰਸ਼ ਕੀਤਾ, ਟੱਚ ਕੀਤਾ। ਜਿਨ੍ਹਾਂ ਨੇ ਗੁਰੂ ਨਾਨਕ ਨੂੰ ਸਪਰਸ਼ ਵੀ ਕੀਤਾ ਹੈ, ਤੇ ਜਨ ਇਤ ਉਤ ਮੁਕਤੇ। ਮਹਾਰਾਜ ਕਹਿੰਦੇ ਉਹ ਇੱਥੇ ਤੋਂ ਉੱਥੇ ਲੋਕ ਤੇ ਪਰਲੋਕ ਚ ਮੁਕਤ ਹੋ ਗਏ। ਦਾਈ ਦੌਲਤਾਂ ਨੇ ਸਭ ਤੋਂ ਪਹਿਲਾ ਸਪਰਸ਼ ਤੇ ਸਭ ਤੋਂ ਪਹਿਲਾ ਦੀਦਾਰ ਗੁਰੂ ਨਾਨਕ ਸਾਹਿਬ ਦਾ ਦਾਈ ਦੌਲਤਾਂ ਨੇ ਕੀਤਾ ਹੈ। ਮਨ ਨੂੰ ਸਕੂਨ ਆ ਗਿਆ ਦਰਸ਼ਨ ਕਰਕੇ। ਉਸ ਤੋਂ ਬਾਅਦ ਜਦੋਂ ਵਧਾਈ ਦਿੰਦੀ ਹੈ ਮਹਿਤਾ ਕਾਲੂ ਨੂੰ ਜਾ ਕੇ ਵੀ ਤੇਰੇ ਘਰ ਪੁੱਤਰ ਹੋਇਆ ਹੈ, ਪਰ ਕਮਾਲ ਦੀ ਗੱਲ ਦੱਸਾਂ, ਉਹ ਕਹਿੰਦੀ ਬਹੁ ਸਿਸ ਜਨਮੇ ਮਮ ਕਰ ਮਾਹੀ, ਮੇਰੇ ਇਹਨਾਂ ਹੱਥਾਂ ਨੇ ਬੜੇ ਬੱਚਿਆਂ ਨੂੰ ਜਨਮ ਦਿੱਤਾ, ਪਰ ਮੈਂ ਹੈਰਾਨ ਹਾਂ, ਯੇ ਅਚਰਜ ਕਬ ਦੇਖਿਓ ਨਾਹੀ, ਪਰ ਮੈਂ ਤੇਰੇ ਪੁੱਤਰ ਦਾ ਕੌਤਕ ਹੈਰਾਨ ਹਾਂ ਵੇਖ ਕੇ। ਕਹਿੰਦੇ ਕੀ ਹੋਇਆ? ਕਹਿੰਦਾ ਦੀਰਘ ਨਰ ਜੋ ਬਿਗਸ ਮਿਲੇ ਹੈ। ਬਿਗਸ ਕਹਿੰਦੇ ਖੁਸ਼ ਹੋਣਾ, ਹੱਸਣਾ। ਕਹਿੰਦੇ ਤੇਰਾ ਪੁੱਤਰ ਤੇ ਇਸ ਤਰ੍ਹਾਂ ਸੀ ਜਿਵੇਂ ਕੋਈ ਬੜਾ ਸਿਆਣਾ ਬੰਦਾ ਨਹੀਂ ਮੁਸਕਰਾ ਰਿਹਾ ਹੁੰਦਾ, ਤੇਰਾ ਪੁੱਤਰ ਏਦਾਂ ਮੁਸਕਰਾ ਰਿਹਾ ਸੀ। ਮੈਂ ਦੁਨੀਆ ਵਿੱਚ ਬੜੇ ਬੱਚੇ ਵੇਖੇ ਨੇ ਜਿਹੜੇ ਜਨਮ ਸਮੇਂ ਰੋਂਦੇ ਆ, ਤੇਰਾ ਬੱਚਾ ਜਨਮ ਸਮੇਂ ਮੁਸਕਰਾ ਰਿਹਾ ਹੈ, ਹੱਸ ਰਿਹਾ ਹੈ। ਪਰ ਤੇਰੇ ਬੱਚੇ ਦੀ ਪਹਿਲੀ ਮੁਸਕਰਾਹਟ ਨੇ, ਤੇਰੇ ਬੱਚੇ ਦੇ ਪਹਿਲੇ ਦੀਦਾਰ ਨੇ ਮੇਰੇ ਮਨ ਨੂੰ ਠੰਡ ਪਾ ਦਿੱਤੀ ਹੈ, ਮੇਰੇ ਮਨ ਨੂੰ ਸਿਦਕ ਆ ਗਿਆ ਹੈ, ਮੇਰੇ ਮਨ ਨੂੰ ਚੈਨ ਆ ਗਿਆ ਹੈ। ਤੇ ਖੁਸ਼ੀ ਮਨਾਈ ਮਹਿਤਾ ਕਾਲੂ। ਕਹਿੰਦੇ ਫਿਰ ਤੇਰੀ ਚਾਦਰ ਵਿਛਾ, ਮੈਂ ਸਮਾਨ ਤੇਰਾ ਜੋ ਜੋ ਕਹਿੰਦੀ ਪਾ ਦੇਣੀ। ਕਹਿੰਦੀ ਚਾਦਰ ਇਕੱਠੀ ਕਰ ਦੇ, ਵਿਛਾਉਣ ਦੀ ਲੋੜ ਹੀ ਨਹੀਂ। ਕਿਉਂ? ਕਹਿਣ ਲੱਗੀ ਜੇ ਉਹ ਤੇਰੇ ਪੁੱਤਰ ਦੇ ਦੀਦਾਰ ਕਰਕੇ ਮਨ ਨੂੰ ਸਿਦਕ ਆਇਆ, ਸ਼ਾਇਦ ਇੰਨਾ ਸਿਦਕ ਪਹਿਲਾਂ ਜ਼ਿੰਦਗੀ 'ਚ ਕਦੇ ਨਹੀਂ। ਮਨ ਮੰਨਿਆ ਵੀ ਘਰ ਦੀਆਂ ਲੋੜਾਂ ਬੜੀਆਂ ਨੇ, ਮੰਨਿਆ ਵੀ ਘਰ 'ਚ ਲੋੜਾਂ ਹੈਗੀਆਂ ਨੇ, ਪਰ ਜਿਹੜੀ ਮਨ ਦੀ ਤ੍ਰਿਪਤੀ ਹੈ ਨਾ, ਉਹ ਇੰਨਾ ਪਤਾ ਲੱਗ ਗਿਆ ਵੀ ਜੋ ਕੁਝ ਹੁਣ ਘਰ 'ਚ ਹੈਗਾ ਨਾ, ਓਨਾ ਹੀ ਬਹੁਤ ਹੈ। ਹੁਣ ਮੰਗਣ ਵਾਲਾ ਸੁਭਾਅ ਮੁੱਕ ਗਿਆ ਵੀ ਜੋ ਕੁਝ ਪਹਿਲਾਂ ਘਰ 'ਚ ਹੈਗਾ ਉਹ ਵੀ ਬਹੁਤ ਆ। ਤੇਰੇ ਪੁੱਤਰ ਦੇ ਦੀਦਾਰ ਨੇ ਇੰਨਾ ਸਿਦਕ ਭਰ ਦਿੱਤਾ, ਤੇਰੇ ਪੁੱਤਰ ਨੇ ਮਨ 'ਚੋਂ ਇੰਨਾ ਸੰਤੋਖ ਭਰ ਦਿੱਤਾ ਹੈ। ਐਸੇ ਦੀਦਾਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਜਿਨ੍ਹਾਂ ਜਿਨ੍ਹਾਂ ਕੀਤੇ, ਸਾਰਿਆਂ ਦਾ ਜੀਵਨ ਬਦਲਿਆ ਹੈ। ਵਕਤ ਗੁਜ਼ਰਿਆ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਨਾਮਕਰਨ ਹੁੰਦਾ ਹੈ। ਨਾਮਕਰਨ ਰੱਖਿਆ ਗਿਆ ਗੁਰੂ ਸਾਹਿਬ ਦਾ ਨਾਨਕ ਸ਼ਬਦ।
ਹੁਣ ਤਿੰਨ ਅੱਖਰ ਨੇ ਨਾਨਕ ਦੇ। ਪਹਿਲਾ ਨੰਨਾ ਹੈ, ਉਹਦਾ ਅਰਥ ਫਾਰਸੀ 'ਚ ਬਣਦਾ ਹੈ ਨਈਮੋ। ਨਈਮੋ ਦਾ ਅਰਥ ਹੈ ਨਿਆਮਤਾਂ ਦੇਣ ਵਾਲਾ। ਨਿਆਮਤਾਂ ਦਾ ਅਰਥ ਹੁੰਦਾ ਹੈ ਬਖਸ਼ਿਸ਼ਾਂ ਵੰਡਣ ਵਾਲਾ, ਬਰਕਤਾਂ ਦੇਣ ਵਾਲਾ।
ਯਾਰ ਫਿਰ ਮੈਂ ਉੱਥੇ ਵੇਖ ਕੇ ਭਲਾ ਕੋਈ ਆਇਆ ਹੋਣਾ ਪਤਾ ਤੈਨੂੰ ਨਾ
ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ਾਂ ਦੇਣ ਵਾਲੇ ਨੇ। ਜਿਹਨੂੰ ਦੁਨੀਆ ਵਿੱਚ ਕਿਸੇ ਨੂੰ ਕੁਝ ਨਹੀਂ ਨਾ ਮਿਲਿਆ, ਕਿਤੋਂ ਨਹੀਂ ਮਿਲਿਆ, ਉਹਨੂੰ ਗੁਰੂ ਨਾਨਕ ਸਾਹਿਬ ਕੋਲੋਂ ਮਿਲਿਆ। ਮੈਂ ਨਾਲ ਨਾਲ ਤੁਹਾਨੂੰ ਸਾਖੀਆਂ ਸੁਣਾਈ ਜਾਊਂਗਾ ਵੀ ਵਾਕਈ ਗੁਰੂ ਨਾਨਕ ਸਾਹਿਬ ਕਿਸ ਤਰ੍ਹਾਂ ਬਖਸ਼ਿਸ਼ਾਂ ਦੇਣ ਵਾਲੇ ਨੇ। ਪਹਿਲਾ ਨੰਨਾ ਨਈਮੋ, ਨਈਮੋ ਦਾ ਅਰਥ ਹੈ ਬਖਸ਼ਿਸ਼ਾਂ ਦੇਣ ਵਾਲਾ। ਗੁਰੂ ਨਾਨਕ ਸਾਹਿਬ 12 ਸਾਲ ਦੇ ਨੇ। ਚਲੋ ਥੋੜਾ ਜਿਹਾ ਹੋਰ ਪਿੱਛੇ ਲੈ ਜਾਵਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ 5 ਸਾਲ ਦੇ ਸਨ, ਘਰ ਦੇ ਵਿਹੜੇ ਵਿੱਚ ਧੁੱਪੇ ਮੰਜੀ ਡਾਹ ਕੇ ਤੇ ਕੰਧ ਲਾਗੇ ਬੈਠੇ ਹੋਏ ਸਨ, ਚੌਂਕੜਾ ਲੱਗਾ ਹੋਇਆ ਹੈ। ਮੰਗਣ ਵਾਲਾ ਬਾਹਰੋਂ ਇੱਕ ਆ ਗਿਆ। ਭਾਈ ਵੀਰ ਸਿੰਘ ਦੀ ਇੱਕ ਪੁਸਤਕ ਹੈ ਬਾਲ ਵਿਸਾਖੀਆਂ, ਨਾਨਕ ਬਾਲ ਵਿਸਾਖੀਆਂ, ਉਹਦੇ ਨਾਲ ਜ਼ਿਕਰ ਕੀਤਾ। ਭਾਈ ਵੀਰ ਸਿੰਘ ਸਾਹਿਬ ਕਹਿੰਦੇ ਇੱਕ ਮੰਗਣ ਵਾਲਾ ਆ ਗਿਆ। ਮੰਗਣ ਵਾਲਾ ਕਹਿੰਦਾ ਹੈ, ਕਹਿੰਦਾ ਬਾਲਕ ਕੁਝ ਹੈ ਘਰੇ ਤੇ ਦੇ। ਗੁਰੂ ਨਾਨਕ ਸਾਹਿਬ ਮਹਾਰਾਜ ਉਹਦੀ ਆਵਾਜ਼ ਸੁਣਦੇ ਆ, ਉਹਦੇ ਚਿਹਰੇ ਵੱਲ ਵੇਖਦੇ ਆ। ਕਹਿੰਦੇ ਕੀ ਚਾਹੀਦਾ? ਕਹਿੰਦੇ ਜੋ ਕੁਝ ਤੂੰ ਦੇ ਸਕਦਾ ਹੈ। ਕਹਿੰਦੇ ਮਹਾਰਾਜ ਸਾਹਿਬ ਆਪਣੇ ਮੰਜੇ ਤੋਂ ਉੱਠੇ ਤੇ ਚੌਂਕੇ ਦੇ ਉੱਪਰ, ਭਾਈ ਵੀਰ ਸਿੰਘ ਕਹਿੰਦੇ ਚੌਂਕੇ ਦੇ ਉੱਪਰ ਇੱਕ ਬਾਟਾ ਪਿਆ ਹੋਇਆ ਜਾਂ ਲੋਟਾ ਆਪਾਂ ਕਹਿ ਲਈਏ, ਗੜਵੀ ਵਰਗਾ ਐਸਾ ਭਾਂਡਾ ਪਿਆ ਹੋਇਆ ਹੈ। ਮਹਾਰਾਜ ਸਾਹਿਬ ਜੀ ਨੇ ਉਹ ਭਾਂਡਾ ਆਟੇ ਦਾ ਭਰ ਕੇ ਉਹਨੂੰ ਦੇ ਦਿੱਤਾ ਹੈ। ਤੇ ਉਹਨੇ ਉਹ ਆਪਣੀ ਜਿਹੜੀ ਗਲ 'ਚ ਗੋਦੜੀ ਪਾਈ ਹੋਈ ਹੈ, ਉਹ ਆਟਾ ਜਿਹੜਾ ਹੈ ਆਪਣੀ ਗੋਦੜੀ 'ਚ ਲੁੱਦ ਲਿਆ ਤੇ ਵਾਪਸ ਭਾਂਡਾ ਗੁਰੂ ਨਾਨਕ ਸਾਹਿਬ ਨੂੰ ਫੜਾਉਣ ਲੱਗੇ। ਮਹਾਰਾਜ ਕਹਿੰਦੇ ਵੀ ਰੱਖ ਲਾ ਹੁਣ ਤੂੰ ਆਪਦੇ ਕੋਲ, ਇਹ ਤੇਰਾ ਹੀ ਹੈ।
ਕਿਸੇ ਨੂੰ ਨਹੀਂ ਹੁਣ ਜਾਣਾ ਵਾ।
ਭਾਈ ਵੀਰ ਸਿੰਘ ਕਹਿੰਦੇ ਵੀ ਉਸ ਬੰਦੇ ਨੂੰ ਮਹਾਰਾਜ ਨੇ ਇੱਕ ਲੋਟਾ ਭਾਵੇਂ ਭਾਂਡਾ ਦੇ ਦਿੱਤਾ ਹੈ, ਪਰ ਕਮਾਲ ਦੀ ਗੱਲ ਵੇਖੋ, ਭਾਈ ਵੀਰ ਸਿੰਘ ਕਹਿੰਦੇ ਉਹਦੇ ਘਰੋਂ ਆਟਾ ਨਹੀਂ ਗਿਆ ਬਲਾ, ਗੁਰੂ ਨਾਨਕ ਨੇ ਆਪਣੇ ਘਰ ਦਾ ਰਿਜ਼ਕ ਦਿੱਤਾ ਆ।
ਚੱਲੀਏ ਫਿਰ ਆਪਾਂ, ਚੱਲੀਏ ਘਰ। ਚੱਲੀਏ, ਚੱਲ ਚੱਲੀਏ ਘਰ ਫਿਰ। ਹਾਂ।
ਗੁਰੂ ਨਾਨਕ ਸਾਹਿਬ ਨੇ ਰਿਜ਼ਕ ਵੀ ਦਿੱਤਾ ਤੇ ਗੁਰੂ ਨਾਨਕ ਸਾਹਿਬ ਨੇ ਵਰਤਨ ਨੂੰ ਭਾਂਡਾ ਵੀ ਦੇ ਦਿੱਤਾ। ਇਹ ਦੋ ਹੀ ਚੀਜ਼ਾਂ ਹੁੰਦੀਆਂ ਘਰ ਦੇ ਵਿੱਚ, ਜਾਂ ਭਾਂਡਾ ਇਹਦੇ ਨਾਲ ਰਿਜ਼ਕ ਹੈ। ਤੇ ਗੁਰੂ ਨਾਨਕ ਸਾਹਿਬ ਨੇ ਰਿਜ਼ਕ ਵੀ ਦੇ ਦਿੱਤਾ ਹੈ ਤੇ ਭਾਂਡਾ ਵੀ ਦੇ ਦਿੱਤਾ। ਵੀ ਤੂੰ ਅੱਜ ਤੋਂ ਬਾਅਦ ਮਹਾਰਾਜ ਨੇ ਐਸੀ ਦਇਆ ਕੀਤੀ ਵੀ ਮੰਗਣ ਵਾਲਿਆ ਤੈਨੂੰ ਮੰਗਣ ਦਾ ਜੇ ਢੰਗ ਗੁਰੂ ਨਾਨਕ ਸਾਹਿਬ ਕੋ ਆ ਗਿਆ ਤੇ ਤੈਨੂੰ ਮਾਲਕ ਮੌਜ ਵਿੱਚ ਆਇਆ ਪਤਾ ਨਹੀਂ ਕੀ ਦੇ ਜਾਏ। ਮਾਲਕ ਦੇ ਘਰ ਕਿਤੇ ਮੰਗਣ ਦਾ ਢੰਗ ਗੁਰੂ ਨਾਨਕ ਦੇ ਘਰੋਂ ਆ ਗਿਆ ਤੇ ਪਤਾ ਨਹੀਂ ਮਾਲਕ ਕਿੱਡਾ ਵੱਡਾ ਰਿਜ਼ਕ ਦੇ ਜਾਏ। ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਸਾਹਿਬ ਕਹਿੰਦੇ ਵੇਖਣ ਵਾਲੇ ਨੂੰ ਲੱਗਦਾ ਸੀ ਕੱਲਾ ਆਟਾ ਏ, ਵੇਖਣ ਵਾਲੇ ਨੂੰ ਲੱਗਦਾ ਕੱਲਾ ਲੋਟਾ ਏ, ਪਰ ਨਾ ਉਹ ਆਟਾ ਏ ਤੇ ਨਾ ਉਹ ਲੋਟਾ ਏ। ਗੁਰੂ ਨਾਨਕ ਸਾਹਿਬ ਨੇ ਆਪਣੇ ਖਜ਼ਾਨਿਆਂ ਚੋਂ ਸਾਰੀਆਂ ਬਖਸ਼ਿਸ਼ਾਂ ਦੇ ਦਿੱਤੀਆਂ ਨੇ, ਉਹਦੀਆਂ ਗਰੀਬੀਆਂ ਦੂਰ ਕਰਤੀਆਂ ਮਹਾਰਾਜ ਸਾਹਿਬ।
ਇਹ ਬਖਸ਼ਿਸ਼ਾਂ ਦੇਣ ਵਾਲੇ ਗੁਰੂ ਨਾਨਕ ਸਾਹਿਬ 12 ਸਾਲ ਦੀ ਉਮਰ, ਖੂਹ ਤੇ ਬੈਠੇ ਸੀ, ਖੂਹ ਤੇ ਆਪਣੇ ਖੇਤਾਂ ਦੇ। ਰਾਏ ਬੁਲਾਰ ਬੜਾ ਪਿਆਰਾ ਮਨੁੱਖ ਹੈ। ਮੈਂ ਜਿੰਨੇ ਕੋ ਇਤਿਹਾਸ ਸਾਹਿਤ ਪੜ੍ਹਿਆ ਹੋਇਆ ਆ, ਇਸ ਬਾਰੇ ਜਿੰਨੀ ਕੁ ਰਿਸਰਚ ਕਰ ਸਕਿਆ, ਇੱਕ ਡਾਕਟਰ ਹਰਪਾਲ ਸਿੰਘ ਪੰਨੂ ਹੀ ਹੈ ਜਿੰਨੇ ਰਾਏ ਬੁਲਾਰ ਦੀ ਜੀਵਨੀ ਲਿਖੀ ਹੈ। ਤਕਰੀਬਨ ਨਹੀਂ ਤੇ ਬਹੁਤ ਕਿਸੇ ਨੇ ਮਾੜਾ ਮੋਟਾ ਟੂਕ ਮਾਤਰ ਹੀ ਲਿਖਿਆ ਹੈ ਰਾਏ ਬੁਲਾਰ ਬਾਰੇ, ਜ਼ਿਆਦਾ ਨਹੀਂ ਲਿਖਿਆ। ਡਾਕਟਰ ਹਰਪਾਲ ਸਿੰਘ ਪੰਨੂ ਨੇ ਰਾਏ ਬੁਲਾਰ ਦੀ ਜੀਵਨੀ ਲਿਖੀ, ਉਹਦੀ ਪੁਸਤਕ ਹੈ ਗੌਤਮ ਤੋਂ ਤਾਸਕੀ ਤੱਕ। ਉਹਨਾਂ ਅੱਗੇ ਜ਼ਿਕਰ ਕੀਤਾ, ਕਹਿੰਦੇ 12 ਸਾਲ ਦੀ ਉਮਰ ਗੁਰੂ ਨਾਨਕ ਸਾਹਿਬ ਖੂਹ ਤੇ ਬੈਠੇ ਸਨ ਤੇ ਗਰੀਬ ਨਵਾਜ਼ ਪਾਤਸ਼ਾਹ ਖੂਹ ਦੇ ਕੰਢੇ ਤੇ ਐ ਚੌਂਕੜਾ ਲੱਗਾ ਹੋਇਆ। ਰਾਏ ਬੁਲਾਰ ਨੂੰ ਪਤਾ ਲੱਗਾ। ਹੁਣ ਗੁਰੂ ਨਾਨਕ ਸਾਹਿਬ ਨੂੰ ਪਛਾਣਨ ਵਾਲਾ, ਗੁਰੂ ਨਾਨਕ ਸਾਹਿਬ ਨੂੰ ਰੱਬ ਮੰਨਣ ਵਾਲਾ ਰਾਏ ਬੁਲਾਰ। ਹੁਣ ਛੋਟੀ ਜਿਹੀ ਗੱਲ ਦੱਸਾਂ, ਰਾਏ ਬੁਲਾਰ ਦੀ ਨਜ਼ਰ ਵਿੱਚ ਗੁਰੂ ਨਾਨਕ ਸਾਹਿਬ ਕੌਣ ਆ? ਪਹਿਲਾਂ ਇਹ ਪਛਾਣ ਕਰ ਲਈਏ ਨਾ ਕਿ ਰਾਏ ਬੁਲਾਰ ਦੀ ਨਜ਼ਰ ਵਿੱਚ ਗੁਰੂ ਨਾਨਕ ਸਾਹਿਬ ਕੌਣ ਆ, ਤਾਂ ਫਿਰ ਜਦੋਂ ਗੁਰੂ ਨਾਨਕ ਸਾਹਿਬ ਬਾਰੇ ਰਾਏ ਬੁਲਾਰ ਦੀ ਜੀਵਨੀ ਸੁਣਾਂਗੇ ਤਾਂ ਇਸ ਬਾਰੇ ਥੋੜ੍ਹਾ ਜਿਹਾ ਹੋਰ ਸੁਣਨ ਦਾ ਆਨੰਦ ਆਏਗਾ। ਇੱਕ ਵਿਦਵਾਨ ਕਵੀ ਬਾਲਮ ਹੋਇਆ, ਬੜਾ ਪਿਆਰਾ। ਕਵੀ ਬਾਲਮ ਨੇ ਇੱਕ ਸ਼ਬਦ ਲਿਖਿਆ ਹੈ, ਕਹਿੰਦੇ ਰਾਏ ਬੁਲਾਰ ਦੇ ਮੁਬਾਰਕ ਮੁਖ ਚੋਂ ਸ਼ਬਦ ਸੀ ਗੁਰੂ ਨਾਨਕ ਸਾਹਿਬ ਪ੍ਰਤੀ। ਇਸਲਾਮ ਦੇ ਵਿੱਚ ਸਭ ਤੋਂ ਵੱਡੀ ਹੁੰਦੀ ਹੈ ਸ਼ਰ੍ਹਾ ਨੂੰ ਮੰਨਣਾ, ਪਰ ਕਹਿੰਦੇ ਨੇ ਰਾਏ ਬੁਲਾਰ ਕਹਿੰਦਾ ਹੈ, शरा को छोड़ सकता हूँ, नानक नहीं छोड़ सकता। काम अपना छोड़ सकता हूँ, नानक नहीं छोड़ सकता। ਕਿਉਂ? ਪੁੱਛੋ ਕਿਉਂ ਨਹੀਂ ਛੱਡ ਸਕਦਾ ਤੂੰ ਨਾਨਕ ਨੂੰ? ਉਹ ਕਹਿੰਦਾ ਹੈ, नानक की नजरों में मोहम्मद नजर आता है। मोहम्मद छोड़ सकता हूं, नानक नहीं छोड़ सकता। नानक के कलमे से कुरान आवाज देता है, नानक के कलमे से कुरान आवाज देता है, मुंह इससे मोड़ सकता हूं, नानक नहीं छोड़ सकता। खुदा की कसम, नानक खुदा से कम नहीं है। खुदा की कसम, नानक खुदा से कम नहीं है। खुदा छोड़ सकता हूं, नानक नहीं छोड़ सकता। ਰਾਏ ਬੁਲਾਰ ਇੱਕ ਏਡਾ ਯਕੀਨ ਵਾਲਾ, ਏਡਾ ਭਰੋਸਾ ਰੱਖਣ ਵਾਲਾ, ਇੱਕ ਮੁਸਲਮਾਨ ਗੁਰੂ ਨਾਨਕ ਸਾਹਿਬ ਨੂੰ ਪ੍ਰੇਮ ਕਰਨ ਵਾਲਾ ਬੰਦਾ ਹੈ। ਏਡਾ ਯਕੀਨ ਹੈ, ਤੁਸੀਂ ਗੱਲ ਸੋਚ ਕੇ ਚੱਲਿਓ, ਇੱਕ ਮੁਸਲਮਾਨ ਦਾ ਇੰਨਾ ਭਰੋਸਾ ਹੈ ਗੁਰੂ ਨਾਨਕ ਸਾਹਿਬ ਤੇ, ਇੰਨਾ ਯਕੀਨ ਹੈ। 12 ਸਾਲ ਮਹਾਰਾਜ ਉਮਰ ਆ, ਖੂਹ ਦੇ ਕੰਢੇ ਤੇ ਬੈਠੇ ਨੇ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਰਾਏ ਬੁਲਾਰ ਬੈਠ ਗਿਆ। ਮੈਂ ਗੱਲ ਸਿਰਫ ਇਹੋ ਹੀ ਟੌਪਿਕ ਪਹਿਲਾ ਨੰਨਾ ਸ਼ੁਰੂ ਕੀਤਾ ਹੈ, ਬਖਸ਼ਿਸ਼ਾਂ ਦੇਣ ਵਾਲਾ।
ਜਦੋਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਜਾ ਕਰਕੇ ਰਾਏ ਬੁਲਾਰ ਬੈਠ ਗਿਆ ਨਾ, ਤੇ ਉਹਨੇ ਬੁਲਾਇਆ ਨਹੀਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ। ਆਪਣਾ ਜੋੜਾ ਤੇ ਆਪਣਾ ਘੋੜਾ ਪਿੱਛੇ ਹੀ ਛੱਡ ਆਇਆ ਆਪਣੇ ਖੂਹ ਤੇ, ਤੇ ਨੰਗੇ ਪੈਰ ਹੀ ਖੇਤਾਂ ਦੇ ਵਿੱਚੋਂ ਚੱਲ ਕੇ ਮਹਾਰਾਜ ਸਾਹਿਬ ਦੇ ਖੂਹ ਤੇ ਆਇਆ ਸੀ, ਨੰਗੇ ਪੈਰ। ਤੇ ਗਰੀਬ ਨਵਾਜ ਦੇ ਚਰਨਾਂ 'ਚ ਜਾ ਕੇ ਬਹਿ ਗਿਆ ਤੇ ਕਿੰਨਾ ਸਮਾਂ ਮਹਾਰਾਜ ਦੇ ਚਰਨਾਂ 'ਚ ਬੈਠਾ ਰਿਹਾ। ਅਚਾਨਕ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਨੇਤਰ ਖੁੱਲੇ, ਨਜ਼ਰ ਵੇਖੀ ਤੇ ਮਹਾਰਾਜ ਨੇ ਸਾਹਮਣੇ ਬੈਠੇ ਰਾਏ ਬੁਲਾਰ ਨੂੰ ਵੇਖਿਆ, ਥੱਲੇ ਬੈਠਾ। ਮਹਾਰਾਜ ਕਹਿਣ ਲੱਗੇ ਵੀ ਤੁਸੀਂ ਰਾਏ ਸਾਹਿਬ ਇੱਧਰ ਕਿੱਧਰ ਬੈਠੇ ਹੋ? ਕਹਿੰਦਾ ਮਹਾਰਾਜ ਮੈਂ ਤੁਹਾਨੂੰ ਖੇਤਾਂ 'ਚ ਵੇਖਿਆ, ਘੋੜੀ ਤੇ ਲੰਘਦਿਆਂ ਜਾਂਦਿਆਂ ਵੇਖਿਆ ਕਿ ਤੁਸੀਂ, ਮੈਂ ਆਪਣੀ ਘੋੜੀ ਉਹ ਖੂਹ ਤੇ ਬੰਨ੍ਹ ਆਇਆ ਤੇ ਤੁਹਾਡੇ ਦਰਸ਼ਨ ਕਰਨ ਨੂੰ ਜੀ ਕੀਤਾ ਸੀ, ਮੈਂ ਆ ਗਿਆ ਤੇ ਮੈਂ ਸੋਚਿਆ ਚਲੋ ਆਪਣੇ ਮਾਲਕ ਦੇ ਚਰਨਾਂ 'ਚ ਬੈਠਦਾ। ਮਹਾਰਾਜ ਸਾਹਿਬ ਸਤਿਕਾਰ ਬੜਾ ਕਰਦੇ ਸੀ ਰਾਏ ਬੁਲਾਰ ਸਾਹਿਬ ਦਾ। ਇਹ ਭੱਟੀ ਸਰਦਾਰ ਸੀ, ਤਗੜਾ ਜ਼ਿਮੀਂਦਾਰ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੈਠਾ। ਮਹਾਰਾਜ ਕਹਿੰਦੇ ਕੋਈ ਮੰਗਣਾ ਸੀ, ਕੋਈ ਚਾਹੀਦਾ ਸੀ? ਕਹਿੰਦਾ ਹਾਂ ਚਾਹੀਦਾ ਸੀ। ਦੱਸੋ ਫਿਰ ਮਹਾਰਾਜ ਨੇ ਕੀ ਚਾਹੀਦਾ? ਕਹਿੰਦੇ ਮਹਾਰਾਜ ਜੇ ਮੰਗ ਕੇ ਲਿਆ ਤੇ ਫਿਰ ਕੀ ਲਿਆ, ਦੱਸ ਕੇ ਲਿਆ ਤੇ ਕੀ ਲਿਆ? ਤੁਸੀਂ ਦਿਲਾਂ ਦੇ ਜਾਣਨਹਾਰ ਜੋ ਮਹਾਰਾਜ, ਜੋ ਜਾਣਦੇ ਹੋ ਉਹ ਦਿਓ। ਮਹਾਰਾਜ ਮੁਸਕਰਾਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਤੈਨੂੰ ਮਿਲੇਗਾ। ਡਾਕਟਰ ਹਰਪਾਲ ਸਿੰਘ ਪੰਨੂ ਕਹਿੰਦਾ ਮੈਨੂੰ 1991 ਚ ਪਤਾ ਲੱਗਾ ਵੀ ਇਹਨੇ ਕੀ ਮੰਗਿਆ ਸੀ। ਕਿੰਨੇ ਸਾਲਾਂ ਬਾਅਦ ਪਹਿਲਾਂ ਮੰਗਿਆ ਗੁਰੂ ਨਾਨਕ ਸਾਹਿਬ ਕੋਲੋਂ। ਕਹਿੰਦੇ ਮੈਨੂੰ ਪਤਾ ਲੱਗਾ 1991 ਚ ਜਾ ਕੇ ਵੀ ਕੀ ਮੰਗਿਆ ਸੀ। ਫਿਰ ਉਹਨੇ ਪੂਰੀ ਹਿਸਟਰੀ ਲਿਖੀ ਉਹਦੇ ਪਰ ਲਿਖਾਈ। ਕਹਿੰਦੇ ਮੈਂ ਪਾਕਿਸਤਾਨ ਗਿਆ, ਡਾਕਟਰ ਹਰਪਾਲ ਸਿੰਘ ਪੰਨੂ ਲਿਖਦੇ ਆ, ਕਹਿੰਦੇ ਮੈਂ ਪਾਕਿਸਤਾਨ ਗਿਆ, ਮੈਂ ਰਾਏ ਬੁਲਾਰ ਦੀ ਜੀਵਨੀ ਬਾਰੇ ਲਿਖਣਾ ਸੀ ਤੇ ਰਾਏ ਬੁਲਾਰ ਦੇ ਪਰਿਵਾਰ ਦੀ ਭਾਲ ਕਰਦਾ ਹਾਂ, ਕੋਈ ਉਹਨਾਂ ਦੇ ਪਰਿਵਾਰ ਦਾ ਜੀ ਮਿਲ ਜਾਏ। ਨਨਕਾਣਾ ਸਾਹਿਬ ਵਿਚਰਦਾ ਸੀਗਾ। ਤੇ ਕਹਿੰਦੇ ਜਦੋਂ ਪਤਾ ਲੱਗਾ ਤੇ ਮੈਂ ਇੱਕ ਸਕੂਲ ਦੇ ਲਾਗੋਂ ਲੰਘਿਆ, ਸਕੂਲ ਦਾ ਇੱਕ ਮੈਨੂੰ ਟੀਚਰ ਮਿਲ ਪਿਆ, ਬੜਾ ਜਵਾਨ ਸੀ। ਕਹਿੰਦੇ ਮੈਂ ਉਹਦੀ ਕੱਛ ਚ ਆਉਣਾ, ਬੜਾ ਜਵਾਨ ਸੀ ਤੇ ਸਰੀਰ ਚੰਗਾ ਭਰਿਆ ਹੋਇਆ। ਮੈਨੂੰ ਵੇਖ ਕੇ ਕਹਿੰਦਾ ਸਰਦਾਰ ਜੀ ਕਿੱਧਰ ਆਏ, ਕਿਵੇਂ ਆਉਣਾ ਹੋਇਆ? ਬੜਾ ਸਤਿਕਾਰ ਕਹਿੰਦੇ ਮੈਨੂੰ ਦਿੱਤਾ ਉਹਨਾਂ ਨੇ। ਕਹਿੰਦੇ ਮੈਂ ਆਖਿਆ ਮੈਂ ਦਰਸ਼ਨ ਕਰਨ ਆਇਆ ਸਾਂ ਗੁਰੂ ਸਾਹਿਬ ਦੇ ਅਸਥਾਨਾਂ ਨੇ, ਸੋਚਿਆ ਚਲੋ ਕਿਸੇ ਨੂੰ ਮਿਲ ਲੈਣਾ ਵਾ, ਤੇ ਮੈਂ ਨਾ ਰਾਏ ਬੁਲਾਰ ਸਾਹਿਬ ਬਾਰੇ ਪਤਾ ਕਰਨਾ ਹੈ, ਕੋਈ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਗਾਂਹ ਉਹਨਾਂ ਦੀ ਵੰਸ਼ ਵਿੱਚੋਂ ਕੋਈ ਹੋਵੇ ਤੇ ਮੈਨੂੰ ਮਿਲਾਇਓ। ਕਹਿੰਦੇ ਉਸ ਟੀਚਰ ਨੇ ਨਾ ਮੈਨੂੰ ਘੁੱਟ ਕੇ ਜੱਫੀ ਪਾ ਲਈ। ਜੱਫੀ ਪਾ ਕੇ ਕਹਿੰਦਾ ਵੀ ਫਿਰ ਘਰ ਚੱਲੀਏ ਆਪਣੇ। ਕਹਿੰਦੇ ਮੈਂ ਆਖਿਆ ਮੇਰੇ ਕੋਲ ਸਮਾਂ ਥੋੜਾ, ਮੈਨੂੰ ਜੇ ਕਿਤੇ ਸਮਾਂ ਮਿਲੇ ਤਾਂ ਪਰਿਵਾਰ ਮਿਲਾ ਦਿਓ ਹਾਂ ਮੈਨੂੰ ਕੋਈ।
ਉਹ ਕਹਿੰਦੇ ਮੈਂ ਹੀ ਹਾਂ ਰਾਏ ਬੁਲਾਰ ਦੀ ਕੁੱਲ ਵਿੱਚ। ਕਹਿੰਦੇ ਮੈਂ ਹੈ ਧੰਨ ਗੁਰੂ ਨਾਨਕ ਸਾਹਿਬ, ਆਹ ਤੇ ਕਮਾਲ ਕਰ ਛੱਡੀ। ਮੈਂ ਘਰੋਂ ਤੁਰਿਆ ਸੀ ਵੀ ਰਾਏ ਬੁਲਾਰ ਦੀ ਕੁੱਲ ਚੋਂ ਕਿਸੇ ਨੂੰ ਮਿਲਣਾ ਹੈ ਤੇ ਤੂੰ ਅੱਗੋਂ ਮਿਲਾਇਆ ਹੀ ਉਹ ਆ ਜਿਹੜਾ ਰਾਏ ਬੁਲਾਰ ਦੀ ਕੁੱਲ ਵਿੱਚੋਂ। ਕਹਿੰਦੇ ਮੈਨੂੰ ਘਰੇ ਲੈ ਗਿਆ। ਕਹਿੰਦੇ ਫਿਰ ਜੋ ਜੋ ਮੈਨੂੰ ਦੱਸੀ ਗਏ ਮੈਂ ਲਿਖੀ ਗਿਆ। ਫਿਰ ਮੈਨੂੰ ਉਹਨੇ ਘਟਨਾ ਲਿਖਵਾਈ ਹੈ। ਕਹਿੰਦੇ ਮੈਂ ਜਦੋਂ ਦੱਸਿਆ ਵੀ 12 ਸਾਲ ਦੀ ਉਮਰ ਸੀ ਗੁਰੂ ਨਾਨਕ ਸਾਹਿਬ ਦੇ, ਤੇ ਜਦੋਂ ਖੂਹ ਤੇ ਬੈਠਿਆਂ ਰਾਏ ਬੁਲਾਰ ਨੇ ਕੁਝ ਮੰਗਿਆ ਸੀ, ਤੇ ਕਹਿੰਦੇ ਮੈਂ ਇਹ ਜਨਮ ਸਾਖੀਆਂ ਚੋਂ ਪੜ੍ਹਿਆ ਪਰ ਇਹ ਨਹੀਂ ਪਤਾ ਵੀ ਕੀ ਮੰਗਿਆ ਹੈ, ਇਹ ਦੱਸ ਦਿਓ ਵੀ ਕੀ ਮੰਗਿਆ ਹੈ। ਉਹ ਕਹਿੰਦੇ ਫਿਰ ਉਹਨਾਂ ਮੈਨੂੰ ਦੱਸਿਆ ਏ ਵੀ ਗੁਰੂ ਨਾਨਕ ਸਾਹਿਬ ਦੇ ਕੋਲੋਂ ਰਾਏ ਬੁਲਾਰ ਨੇ ਪੁੱਤਰ ਦੀ ਦਾਤ ਮੰਗੀ ਸੀ, ਤੇ ਉਹ ਜਦੋਂ ਮਿਲੀ ਨਾ, ਹੁਣ ਤੁਸੀਂ ਸੁਣਿਓ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਕੋਲੋਂ ਦਾਤ ਮਿਲੀ ਨਾ, ਇੱਕ ਸਾਲ ਬਾਅਦ ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਤੇ 750 ਮੁਰੱਬਾ ਜ਼ਮੀਨ ਲਾ ਦਿੱਤੀ ਸੀ। ਇੱਕ ਮੁਰੱਬੇ 'ਚ 25 ਕਿੱਲੇ ਹੁੰਦੇ ਆ, ਤੇ 750 ਮੁਰੱਬਾ ਜ਼ਮੀਨ, ਅੱਧਾ ਪਾਕਿਸਤਾਨ ਗੁਰੂ ਨਾਨਕ ਸਾਹਿਬ ਦੀ ਜ਼ਮੀਨ 'ਚ ਵੱਸਦਾ। ਮਤਲਬ ਇੰਨੀ ਜ਼ਮੀਨ ਲਾਤੀ। ਕਹਿੰਦਾ ਵੀ ਫਿਰ ਕੀ ਹੋਇਆ? ਕਹਿੰਦਾ ਸਾਡੇ ਵੱਡਿਆਂ ਵਡੇਰੇ ਆ, ਉਹਨੇ ਫਿਰ ਆਪ ਹੀ ਗੱਲ ਦੱਸੀ। ਕਹਿੰਦਾ ਹੋਇਆ ਏਦਾਂ 1990 ਦੇ ਵਿੱਚ, ਉਹ 91 ਚ ਗਏ ਸੀ, ਕਹਿੰਦੇ 90 ਦੇ ਵਿੱਚ ਸਾਡਾ ਇੱਕ ਮਸਲਾ ਖਿੜ ਗਿਆ। ਕਹਿੰਦੇ ਕੀ ਹੋਇਆ? ਕਹਿੰਦੇ ਸਾਡਾ ਦਿਮਾਗ ਹਿੱਲ ਗਿਆ। ਉਹੀ ਬੰਦਾ ਕਵੇ। ਕਹਿੰਦੇ ਕਿਵੇਂ? ਕਹਿੰਦਾ ਸਾਡੇ ਸਾਰੇ ਭੱਟੀਆਂ ਦਾ ਦਿਮਾਗ ਹਿੱਲ ਗਿਆ। ਕਹਿੰਦੇ ਕਿਵੇਂ? ਕਹਿੰਦੇ ਅਸੀਂ ਗੁਰੂ ਨਾਨਕ ਸਾਹਿਬ ਤੇ ਕੇਸ ਕਰ ਦਿੱਤਾ, ਅਸੀਂ ਰਾਏ ਬੁਲਾਰ ਤੇ ਵੀ ਕੇਸ ਕਰ ਦਿੱਤਾ। ਪੁੱਛਿਆ ਕਾਹਦਾ? ਕਹਿੰਦੇ ਅਸੀਂ ਕੇਸ ਇਹ ਕੀਤਾ ਏ ਵੀ ਸਾਡਾ ਰਾਏ ਬੁਲਾਰ ਜਿਹੜਾ ਵੱਡ ਵਡੇਰਾ ਸੀ ਉਹ ਦਿਮਾਗੋਂ ਪਾਗਲ ਸੀ, ਇਹ ਕੇਸ ਕੀਤਾ ਏ ਇਸਲਾਮਾਬਾਦ ਹਾਈ ਕੋਰਟ ਦੇ ਵਿੱਚ।
ਕਿਹੜੀ ਕਲਾਸ 'ਚ ਪੜ੍ਹਦਾ ਹੈ? ਇੱਥੇ ਪੜ੍ਹਦਾ ਵਾ, ਇੱਥੇ ਪੜ੍ਹਦਾ ਵਾ।
ਕਹਿੰਦੇ ਪੁੱਛਿਆ ਫੇਰ ਕਿਸ ਗੱਲ ਦਾ, ਕਿਉਂ ਇਹ ਸ਼ਬਦ ਤੁਸੀਂ ਕਿਉਂ ਵਰਤਿਆ? ਕਹਿੰਦੇ ਵੀ ਇੰਨੀ ਜ਼ਮੀਨ ਕਿਹੜਾ ਦਾਨ ਕਰਦਾ ਹੁੰਦਾ। ਅਸੀਂ ਫਿਰ ਜਦੋਂ ਸਾਰੇ ਜਾਣਿਆਂ ਨੇ ਜਦੋਂ ਇਕੱਠਿਆਂ ਹੋ ਕੇ ਕੇਸ ਕੀਤਾ ਵੀ ਜਿਹੜਾ ਰਾਏ ਬੁਲਾਰ ਸੀ ਦਿਮਾਗੋਂ ਪਾਗਲ ਸੀ ਤੇ ਅੱਗੋਂ ਜ਼ਮੀਨ ਲੈਣ ਵਾਲਾ ਵੀ ਪਾਗਲ ਸੀ ਕਿ ਇੰਨੀ ਜ਼ਮੀਨ ਲੈ ਗਿਆ, ਤੇ ਅਸੀਂ ਕੇਸ ਲਾਇਆ ਵੀ ਸਾਡੀ ਜ਼ਮੀਨ ਸਾਡੀ ਵਾਪਸ ਕੀਤੀ ਜਾਵੇ। ਕਹਿੰਦੇ ਫਿਰ ਕੁਦਰਤ ਵੇਖੋ, ਕਹਿੰਦੇ ਗੁਰੂ ਨਾਨਕ ਦੀ, ਹੁਣ ਤੱਕ ਮਾਫੀਆਂ ਮੰਗਦੇ ਆ। ਉਹ ਕਹਿੰਦੇ ਹੋਇਆ ਕੀ ਫਿਰ? ਕਹਿੰਦਾ ਜਦੋਂ ਕੋਰਟ ਵਿੱਚ ਕੇਸ ਗਿਆ ਨਾ, ਤੇ ਜਿਹੜਾ ਜੱਜ ਸਾਹਿਬ ਸੀ ਨਾ ਉੱਥੇ ਸੁਪਰੀਮ ਕੋਰਟ ਵਿੱਚ ਜਦੋਂ ਗਿਆ ਕੇਸ, ਤੇ ਉੱਥੇ ਜਦੋਂ ਜੱਜ ਸਾਹਿਬ ਬੈਠੇ ਨਾ ਜਿਹੜੇ, ਉਹ ਹੈ ਤੇ ਕਹਿੰਦਾ ਮੁਸਲਮਾਨ ਸੀ ਪਰ ਰੱਬ ਨੂੰ ਬੜਾ ਮੰਨਦਾ ਸੀ ਬੰਦਾ, ਅੱਲਾ ਨੂੰ ਬੜਾ ਮੰਨਦਾ ਸੀ। ਉਹਨੇ ਆਖਿਆ ਵੀ ਕਿੰਨੇ ਬੰਦੇ ਨੇ ਇਸ ਕੇਸ ਵਿੱਚ ਇਨਵੋਲਵ ਨਾ? ਅਸੀਂ ਕਹਿੰਦਾ ਵੀ ਸਾਡੇ 12 ਪਿੰਡ ਆਉਂਦੇ ਨੇ, 12 ਪਿੰਡਾਂ ਦੀ ਜ਼ਮੀਨ ਆਉਂਦੀ ਸੀ ਇਹਦੇ ਵਿੱਚ। ਉਹ ਕਹਿੰਦੇ ਵੀ ਇੰਜ ਕਰੋ ਵੀ ਸਾਰੇ ਜਾਣੇ ਨਾ ਆਪ ਆਪਣੇ ਪਿੰਡ ਦਾ ਇੱਕ ਮੁਖੀ ਬੰਦਾ ਲਿਆਓ, 12 ਜਾਣੀ ਕਿ 12 ਬੰਦੇ ਲੈ ਕੇ ਆਓ।
ਕਹਿੰਦੇ ਵੀ ਸਾਰੇ ਜਾਣਿਆਂ ਨੇ ਨਾ ਪਿੰਡ 'ਚ ਬੰਦੇ ਸਲਾਹਾਂ ਕੀਤੀ, ਅਸੀਂ 12 ਪਿੰਡ ਦੇ ਇੱਕ ਇੱਕ ਮੁਖੀ ਬੰਦਾ ਚੁਣ ਕੇ, ਸਰਪੰਚ ਚੁਣ ਕੇ ਅਸੀਂ 12 ਬੰਦੇ ਜੱਜ ਦੇ ਸਾਹਮਣੇ ਟੇਬਲ ਤੇ ਬਹਿ ਗਏ। ਉਹ ਕਹਿੰਦਾ ਹੈ, ਜੱਜ ਸਾਹਿਬ ਨੇ ਸਾਨੂੰ ਕਿਹਾ ਹੈ ਵੀ ਰੋਟੀ ਖਾਣੀ ਹੈ ਕਿ ਗਵਾਉਣੀ ਹੈ? ਇਹ ਸਮਝੀ ਨਹੀਂ ਗੱਲ ਹੈ ਸਾਨੂੰ, ਸਾਨੂੰ ਤੁਹਾਡੀ ਗੱਲ ਸਮਝ ਵਿੱਚ ਨਹੀਂ ਆਈ। ਫਿਰ ਜੱਜ ਸਾਹਿਬ ਨੇ ਅੱਗੇ ਕਿਹਾ, ਅਜੇ ਮੈਂ ਅਦਾਲਤ ਨਹੀਂ ਲਾਈ, ਤੁਹਾਡੇ ਨਾਲ ਪਰਸਨਲ ਮੀਟਿੰਗ ਕਰ ਰਿਹਾ, ਟੇਬਲ ਮੀਟਿੰਗ। ਤੁਹਾਨੂੰ ਪੁੱਛ ਰਿਹਾ ਰੋਟੀ ਖਾਣੀ ਹੈ ਕਿ ਗਵਾਉਣੀ ਹੈ? ਸਾਡੇ ਗੱਲ ਕਿਤੇ ਕੁਝ ਪੱਲੇ ਨਾ ਪਵੇ, ਅਸੀਂ ਪੁੱਛ ਲਿਆ ਵੀ ਅਸੀਂ ਰੋਟੀ ਤੇ ਖਾਣੀ ਹੈ, ਪਰ ਤੁਸੀਂ ਸਵਾਲ ਇਹ ਕਿਉਂ ਕਰਦੇ ਜੀ? ਕਹਿੰਦੇ ਜੇ ਖਾਣੀ ਹੈ ਤੇ ਫਿਰ ਸ਼ੁਕਰ ਕਰੋ। ਕਹਿੰਦੇ ਜੀ ਕਿਵੇਂ? ਕਹਿੰਦੇ ਤੁਸੀਂ ਸਾਰੇ ਜਾਣਿਆਂ ਨੇ ਕੇਸ ਲਾਇਆ ਵੀ ਰਾਏ ਬੁਲਾਰ ਵੀ ਪਾਗਲ ਸੀ ਤੇ ਗੁਰੂ ਨਾਨਕ ਸਾਹਿਬ ਵੀ ਪਾਗਲ ਸੀ ਜਿਹੜੇ ਜ਼ਮੀਨਾਂ ਲੈ ਗਏ। ਤੇ ਮੈਨੂੰ ਦੱਸੋ, ਜਦੋਂ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਤੁਹਾਡੇ ਵੱਡ ਵਡੇਰੇ ਨੇ, ਰਾਏ ਬੁਲਾਰ ਨੇ ਜ਼ਮੀਨ ਲਗਾਈ ਸੀ, ਉਦੋਂ ਗੁਰੂ ਨਾਨਕ ਸਾਹਿਬ ਦੀ ਕੁੱਲ ਵਿੱਚੋਂ, ਪਰਿਵਾਰ ਵਿੱਚੋਂ ਕੋਈ ਉਹਨਾਂ ਦੀ ਔਲਾਦ ਵਿੱਚੋਂ ਤੁਹਾਡੇ ਕੋਲ ਜ਼ਮੀਨ ਲੈਣ ਆਇਆ? ਉਹਨੇ ਕਿਹਾ ਨਹੀਂ। ਵਾਹ ਕੌਣ ਰਿਹਾ? ਕਹਿੰਦੇ ਅਸੀਂ। ਬੀਜ ਕੌਣ ਰਿਹਾ? ਕਹਿੰਦੇ ਅਸੀਂ। ਕਿੰਨੇ ਚਿਰ ਤੋਂ? ਕਹਿੰਦੇ ਜਦੋਂ ਦੀ ਜ਼ਮੀਨ ਆ। ਤੇ ਕਹਿੰਦੇ ਫਿਰ ਸ਼ੁਕਰ ਕਰੋ ਵੀ ਤੁਸੀਂ ਗੁਰੂ ਨਾਨਕ ਦੇ ਘਰੋਂ ਖਾ ਰਹੇ ਜੇ, ਤੁਸੀਂ ਗੁਰੂ ਨਾਨਕ ਦੀ ਜ਼ਮੀਨ ਚੋਂ ਰੋਟੀ ਖਾ ਰਹੇ ਜੇ। ਜੇ ਇੰਨੀਆਂ ਸਦੀਆਂ ਤੋਂ ਗੁਰੂ ਨਾਨਕ ਦਾ ਕੋਈ ਵਾਰਸ ਤੁਹਾਡੇ ਕੋਲ ਰੋਟੀ ਮੰਗਣ ਨਹੀਂ ਆਇਆ, ਜ਼ਮੀਨ ਮੰਗਣ ਨਹੀਂ ਆਇਆ, ਤੇ ਤੁਸੀਂ ਕਿਉਂ ਗੁਰੂ ਨਾਨਕ ਤੇ ਕੇਸ ਕਰਕੇ ਬੈਠੇ ਹੋਏ? ਤੁਹਾਨੂੰ ਤੇ ਸ਼ੁਕਰਾਨਾ ਕਰਨਾ ਚਾਹੀਦਾ ਹੈ, ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜ਼ਮੀਨ 'ਚ ਰੋਟੀ ਖਾ ਰਹੇ ਜੇ, ਜਿਹੜੀ ਜ਼ਮੀਨ ਗੁਰੂ ਨਾਨਕ ਸਾਹਿਬ ਦੇ ਨਾਂ ਤੇ। ਤੇ ਜੇ ਤੁਸੀਂ ਅੜ ਗਏ ਵੀ ਜ਼ਮੀਨ ਖਾਲੀ ਕਰੋ, ਇਹ ਜ਼ਮੀਨ ਵਾਪਸ ਲੈਣੀ ਆ, ਤੇ ਫਿਰ ਮੇਰਾ ਫੈਸਲਾ ਇਹ ਹੋਵੇਗਾ, ਗੁਰੂ ਨਾਨਕ ਸਾਹਿਬ ਦੀ ਜ਼ਮੀਨ ਖਾਲੀ ਕੀਤੀ ਜਾਏ, ਫਿਰ ਮੈਂ ਤੁਹਾਡੇ ਪਿੰਡ ਉਜਾੜ ਸਕਦਾ। ਤੁਸੀਂ ਫਿਰ ਕੀ ਕਰੋ ਦੱਸੋ, ਤੁਸੀਂ ਫੈਸਲਾ ਦੱਸੋ ਕੀ ਕਰਨਾ ਹੈ, ਰੋਟੀ ਖਾਣੀ ਹੈ ਕਿ ਗਵਾਉਣੀ ਹੈ? ਕਹਿੰਦੇ ਖਾਣੀ ਹੈ ਜੀ। ਕਹਿੰਦੇ ਚੁੱਪ ਕਰਕੇ ਨਨਕਾਣਾ ਸਾਹਿਬ ਜਾਓ, ਕੜਾਹ ਪ੍ਰਸ਼ਾਦ ਦੀ ਦੇਗ ਕਰਾਓ, ਉੱਥੇ ਮਾਫੀ ਮੰਗੋ, ਗੁਰੂ ਨਾਨਕ ਸਾਹਿਬ ਸਾਡੇ ਕੋਲੋਂ ਭੁੱਲ ਹੋ ਗਈ, ਤੂੰ ਸਾਨੂੰ ਸਦੀਆਂ ਤੋਂ ਬਖਸ਼ਿਸ਼ਾਂ ਦੇ ਕੇ ਰੋਟੀਆਂ ਦਈ ਆਉਣਾ, ਅਸੀਂ ਖਾਈ ਆ ਰਹੇ, ਸਾਡੀਆਂ ਪੀੜ੍ਹੀਆਂ ਖਾਂਦੀਆਂ ਆ ਰਹੀਆਂ, ਤੇ ਮਹਾਰਾਜ ਤੇਰੇ ਘਰੋਂ ਖਾਂਦੇ ਆ ਰਹੇ, ਅਸੀਂ ਇੱਦਾਂ ਖਾਂਦੇ ਰਹੀਏ। ਬਖਸ਼ਿਸ਼ਾਂ ਦੇਣ ਵਾਲਾ ਗੁਰੂ ਨਾਨਕ, ਨਿਆਮਤਾਂ ਦੇਣ ਵਾਲਾ, ਜਿਹਨੂੰ ਕਿਸੇ ਨੂੰ ਗਰੀਬੀ ਹੈ, ਜਿਹਨੂੰ ਜਿਸ ਤਰ੍ਹਾਂ ਦੀ ਕਿਸੇ ਪ੍ਰਕਾਰ ਦੀ ਲੋੜ ਹੈ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਉਹਨੂੰ ਉਹੋ ਜਿਹੀ ਹੀ ਲੋੜ ਪੂਰੀ ਕਰਦੇ ਆ। ਕਿਸੇ ਨੂੰ ਧਨ ਪਦਾਰਥ ਦੀ। ਸੋਨੀਪਤ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਕਰਨਾਲ ਦੇ ਲਾਗੇ। ਜਦੋਂ ਮਹਾਰਾਜ ਸੋਨੀਪਤ ਗਏ ਨਾ, ਸਾਰਾ ਪਿੰਡ ਛੱਡਤਾ ਮਹਾਰਾਜ ਸਾਹਿਬ ਨੇ, ਸਾਰਾ ਪਿੰਡ ਛੱਡ ਦਿੱਤਾ। ਮਰਦਾਨਾ ਸਾਹਿਬ ਕਹਿੰਦੇ, ਮਹਾਰਾਜ ਪਗਡੰਡੀਏ ਜੇ ਪੈ ਗਏ ਤੁਸੀਂ ਇੱਕ ਬੰਨੇ ਨੂੰ, ਪਿੰਡ ਤੇ ਸਾਰਾ ਇੱਧਰ ਵੱਸਦਾ ਹੈ। ਕਹਿੰਦੇ ਇਹਨਾਂ ਵੱਲ ਨਹੀਂ ਜਾਣਾ, ਉਹ ਦਿਖਦੀ ਖੇਤਾਂ 'ਚ ਪਈ ਛੰਨ ਇੱਕ ਕਾਨਿਆਂ ਵਾਲੀ, ਕਹਿੰਦੇ ਹਾਂ ਉੱਥੇ ਜਾਣਾ ਜੀ। ਮਹਾਰਾਜ ਸਾਹਿਬ ਕਹਿੰਦੇ ਠੀਕ ਹੈ ਜੀ। ਹੁਣ ਕਾਨਿਆਂ ਵਾਲੀ ਛੰਨ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਚਲੇ ਜਾਂਦੇ ਆ। ਕਾਨਿਆਂ ਵਾਲੀ ਛੰਨ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਧਰ ਹੀ ਕਿਉਂ ਆਏ ਆ? ਕਹਿੰਦੇ ਰੱਬ ਨੂੰ ਮੰਨਣ ਵਾਲੇ ਇੱਧਰ ਆ। ਰੱਬ ਨੂੰ ਮੰਨਣ ਵਾਲੇ ਦੋ ਪਤੀ ਪਤਨੀ ਸੋਨੀਪਤ ਦੇ ਵਿੱਚ ਤਰਖਾਨ ਪਰਿਵਾਰ ਚੋਂ ਸੀਗੇ। ਉਹਨਾਂ ਦੇ ਘਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗਏ। ਉਹਨਾਂ ਦੀਆਂ ਗੁਰੂ ਸੱਚੇ ਪਾਤਸ਼ਾਹ ਨੇ ਐਡੀਆਂ ਬਖਸ਼ਿਸ਼ਾਂ ਕੀਤੀਆਂ, ਉਹਨਾਂ ਦੇ ਘਰ ਦੀ ਗਰੀਬੀ ਦੂਰ ਕੀਤੀ ਮਹਾਰਾਜ।